ਬਪਤਿਸਮੇ ਦੇ ਬਾਰੇ ਜਦੋਂ ਅਸੀਂ ਸਿੱਖਣਾ ਸ਼ੁਰੂ ਕਰਾਂਗੇ ਤਾਂ ਸਭ ਤੋਂ ਪਹਿਲੀ ਚੀਜ਼ ਜੋ ਆ, ਮਤਲਬ ਅਸੀਂ ਦੇਖਦੇ ਹਾਂ ਕਿ ਬਪਤਿਸਮਾ ਹੈ ਕੀ। ਸੋ ਪ੍ਰਭੂ ਯੀਸ਼ੂ ਮਸੀਹ ਨੇ ਮੱਤੀ ਦੀ ਅੰਜੀਲ ਅਠਾਈ ਅਧਿਆਇ ਉਹਦਾ ਅਠਾਰਾਂ ਤੋਂ ਵੀਹ ਆਇਤ ਵਿੱਚ ਜਦੋਂ ਅਸੀਂ ਪੜ੍ਹਦੇ ਹਾਂ, ਉਹਦੇ ਵਿੱਚ ਪ੍ਰਭੂ ਯੀਸ਼ੂ ਮਸੀਹ ਨੇ ਆਗਿਆ ਦਿੱਤੀ ਆ ਕਿ ਤੁਸੀਂ ਜਾਓ ਕੌਮਾਂ ਵਿੱਚ ਔਰ ਉਹਨਾਂ ਨੂੰ ਸਿਖਾਓ ਔਰ ਉਹਨਾਂ ਨੂੰ ਬਾਪ, ਬੇਟਾ, ਪਾਕ ਰੂਹ ਦੇ ਨਾਮ ਤੇ ਕੀ ਦਿਓ, ਬਪਤਿਸਮਾ ਦਿਓ। ਸੋ ਬਪਤਿਸਮਾ ਜੋ ਆ, ਮਤਲਬ ਇੱਕ ਆਗਿਆ ਆ। ਜਦੋਂ ਅਸੀਂ ਗੱਲ ਕਰਾਂਗੇ ਕਿ ਬਪਤਿਸਮਾ ਕੀ ਆ, what is the baptism? So baptism is the commandment of the God, of Jesus. ਪ੍ਰਭੂ ਯੀਸ਼ੂ ਮਸੀਹ ਜੋ ਆ, ਉਹਦੀ ਆਗਿਆ ਆ, ਮਤਲਬ ਕਿਉਂਕਿ ਬਹੁਤ ਸਾਰੇ ਲੋਕ ਜਿਹੜਾ ਬਪਤਿਸਮੇ ਨੂੰ ਨਜ਼ਰਅੰਦਾਜ਼ ਕਰ ਦਿੰਦੇ ਆ ਜਾਂ ਇਗਨੋਰ ਕਰ ਦਿੰਦੇ ਆ ਜਾਂ ਕਹਿ ਲਓ ਅਵੋਇਡ ਕਰ ਦਿੰਦੇ ਆ, ਇਹ ਸੋਚ ਕੇ ਕਿ ਇਹ ਇੱਕ ਰੀਤੀ ਰਿਵਾਜ ਆ, ਸੋ ਸਾਡਾ ਉੱਧਾਰ ਜਾਂ ਸਾਡੀ ਮੁਕਤੀ ਜਿਹੜੀ ਆ ਉਹ ਮਤਲਬ ਜੋ ਆ ਇੱਕ ਡੁਬਕੀ ਦੇ ਉੱਤੇ ਨਿਰਭਰ ਨਹੀਂ ਕਰਦੀ। ਪਰ ਸਭ ਤੋਂ ਵੱਡੀ ਚੀਜ਼ ਇਹ ਆ ਕਿ ਪ੍ਰਭੂ ਦਾ ਵਚਨ ਸਾਨੂੰ ਇਹ ਦੱਸਦਾ ਆ ਕਿ ਇਹ ਜੋ ਬਪਤਿਸਮਾ ਆ ਡੁਬਕੀ ਵਾਲਾ, ਇਹ ਬਪਤਿਸਮਾ ਜੋ ਆ ਕੋਈ ਰੀਤੀ ਰਿਵਾਜ ਨਹੀਂ ਆ, ਕੋਈ ਜਸਟ ਇੱਕ ਫਾਰਮੈਲਿਟੀ ਨਹੀਂ ਆ, ਬਲਕਿ ਇਹ ਕੀ ਆ, ਇੱਕ ਪ੍ਰਭੂ ਦੀ ਇੱਕ ਮਹਾਨ ਆਗਿਆ, ਠੀਕ ਹੈ, ਕਿਉਂਕਿ ਇਸ ਆਗਿਆ ਨੂੰ ਮਹਾਨ ਆਗਿਆ ਦਾ ਨਾਮ ਦਿੱਤਾ ਗਿਆ। ਬਾਈਬਲ 'ਚ ਨਹੀਂ ਲਿਖਿਆ, ਉਸ ਦਾ ਸਮਾਜ ਸੰਸਾਰ ਦੇ ਵਿੱਚ ਇਸ ਨੂੰ ਮਹਾਨ ਆਗਿਆ ਵਜੋਂ ਕਿਹਾ ਜਾਂਦਾ, the great commandment of Jesus. ਔਰ ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਪ੍ਰਭੂ ਯੀਸ਼ੂ ਮਸੀਹ ਨੇ ਵੀ ਬਪਤਿਸਮਾ ਲਿਆ, ਠੀਕ ਹੈ। ਹਾਲਾਂਕਿ ਉਹ ਬਪਤਿਸਮਾ ਔਰ ਇਹ ਜਿਹੜਾ ਬਾਪ, ਬੇਟਾ, ਪਾਕ ਰੂਹ ਦੇ ਨਾਂ ਤੇ ਬਪਤਿਸਮੇ ਦੇ ਵਿੱਚ ਕਾਫੀ ਅੰਤਰ ਆ, ਪਰ ਮੇਨ ਗੱਲ ਇਹ ਆ ਵੀ ਦੋਵਾਂ ਵਿੱਚ ਕੀ ਸੀ, ਇੱਕ ਕਾਮਨ ਚੀਜ਼ ਕੀ ਸੀਗੀ ਕਿ ਡੁਬਕੀ ਲਗਾਈ ਜਾਂਦੀ ਸੀਗੀ। ਸੋ ਜਦੋਂ ਅਸੀਂ ਗੱਲ ਕਰਦੇ ਹਾਂ ਡੁਬਕੀ, ਕਿ ਡੁਬਕੀ ਦੇ ਨਾਲ ਕੀ ਹੋ ਜਾਂਦਾ ਆ ਜਾਂ ਕੀ ਹੋ ਕੀ ਜੇ ਕੋਈ ਨਾ ਲਵੇ ਡੁਬਕੀ ਤੇ ਫਿਰ ਉਹਦੇ ਨਾਲ ਕੀ ਹੋ ਜਾਊਗਾ। ਪਰ ਇਹ ਗੱਲ ਯੀਸ਼ੂ ਮਸੀਹ ਨੇ ਨਹੀਂ ਸੋਚੀ। ਯੀਸ਼ੂ ਮਸੀਹ ਨੇ ਬਪਤਿਸਮੇ ਨੂੰ ਜਸਟ ਇੱਕ ਡੁਬਕੀ ਕਹਿ ਕੇ ਨਹੀਂ ਮਤਲਬ ਕਰ ਦਿੱਤਾ ਵੀ ਇਹ ਤਾਂ ਡੁਬਕੀ ਆ, ਡੁਬਕੀ ਦੀ ਕਿਹੜੀ ਗੱਲ ਆ, ਬਲਕਿ ਯੀਸ਼ੂ ਮਸੀਹ ਜੋ ਆ ਯੋਹੰਨਾ ਦੇ ਸਾਹਮਣੇ ਜੋ ਆ ਖੜਾ ਹੋ ਗਿਆ ਔਰ ਯੋਹੰਨਾ ਨੇ ਕਿਹਾ ਕਿ ਮੈਨੂੰ ਤਾਂ ਤੁਹਾਡੇ ਕੋਲੋਂ ਬਪਤਿਸਮਾ ਲੈਣ ਦੀ ਕੀ ਆ ਜ਼ਰੂਰਤ ਆ। ਪਰ ਯੀਸ਼ੂ ਮਸੀਹ ਨੇ ਉਹਨੂੰ ਕਿਹਾ ਕਿ ਨਹੀਂ, ਤੂੰ ਹੋਣ ਦੇ, ਕਿਉਂਕਿ ਜੋ ਸਾਨੂੰ ਯੋਗ ਹੈ ਕਿ ਅਸੀਂ ਸਭ ਜੋ ਆ ਪਰਮੇਸ਼ਰ ਦੇ ਧਰਮ ਨੂੰ ਇਸੇ ਪ੍ਰਕਾਰ ਕੀ ਆ ਪੂਰਾ ਕਰੀਏ। ਇਸ ਕਰਕੇ ਯੀਸ਼ੂ ਮਸੀਹ ਨੇ ਬਪਤਿਸਮੇ ਨੂੰ ਸਿਰਫ ਇੱਕ ਡੁਬਕੀ ਕਹਿ ਕੇ ਅਵੋਇਡ ਨਹੀਂ ਕੀਤਾ। ਸੋ ਅਸੀਂ ਕਿਸ ਤਰ੍ਹਾਂ ਬਪਤਿਸਮੇ ਨੂੰ ਇੱਕ ਡੁਬਕੀ ਕਹਿ ਕੇ ਅਵੋਇਡ ਕਰ ਸਕਦੇ ਹਾਂ? ਸੋ ਇਸ ਲਈ ਇਹ ਚੀਜ਼ ਜੇ ਕੋਈ ਕੱਲ੍ਹ ਨੂੰ ਸੰਸਾਰ ਦੇ ਵਿੱਚ ਸਾਡੇ ਅੱਗੇ ਲੈ ਕੇ ਆਉਂਦਾ ਆ ਕਿ ਨਹੀਂ ਜੀ, ਡੁਬਕੀ ਤੋਂ ਮਤਲਬ ਕੋਈ ਏਡਾ ਖਾਸ ਨਹੀਂ ਆ, ਸਾਡਾ ਉੱਧਾਰ ਜਿਹੜਾ ਉਹ ਆਗਿਆਕਾਰੀ ਆ, ਉਹਦੇ 'ਤੇ ਨਿਰਭਰ ਕਰਦਾ ਆ, ਵਿਸ਼ਵਾਸ 'ਤੇ ਨਿਰਭਰ ਕਰਦਾ ਆ, ਪਰ ਦੇਖੋ, ਸਭ ਤੋਂ ਵੱਡੀ ਚੀਜ਼ ਕੀ ਆ ਕਿ ਬਪਤਿਸਮਾ ਵੀ ਇੱਕ ਆਗਿਆਕਾਰੀ ਦਾ ਇੱਕ ਪਹਿਲੂ ਆ, ਕਿਉਂਕਿ ਅਸੀਂ ਖੁਦਾ ਦੀ ਆਗਿਆ ਦਾ ਪਾਲਨ ਕਰਦੇ ਹਾਂ। ਅਸੀਂ ਵਿਸ਼ਵਾਸ ਕਰਦੇ ਹਾਂ ਕਿ ਯੀਸ਼ੂ ਮਸੀਹ ਨੇ ਜੋ ਕਿਹਾ ਉਹਨੂੰ ਅਸੀਂ ਪੂਰਾ ਕਰਨਾ ਹੈ। ਸੋ ਇਹ ਸੀ ਪਹਿਲਾ ਹਿੱਸਾ ਕਿ ਬਪਤਿਸਮਾ ਕੀ ਹੈ, ਔਰ ਬਪਤਿਸਮਾ ਜੋ ਆ ਉਹ ਆਗਿਆ ਆ, ਇਸ ਲਈ ਉਸ ਆਗਿਆ ਦਾ ਪਾਲਨ ਹੋਣਾ ਇਹ ਜੋ ਆ ਇਹ ਕੰਪਲਸਰੀ ਹੈ, ਬਹੁਤ ਜ਼ਰੂਰੀ ਹੈ। ਹੁਣ ਦੂਸਰੀ ਚੀਜ਼ ਅਸੀਂ ਦੇਖਦੇ ਹਾਂ ਕਿ ਕਦੋਂ ਇੱਕ ਵਿਅਕਤੀ ਜੋ ਆ ਬਪਤਿਸਮੇ ਦੇ ਲਈ ਤਿਆਰ ਹੁੰਦਾ ਹੈ, ਕਿਸ ਸਮੇਂ ਅਸੀਂ ਕਹਿ ਸਕਦੇ ਹਾਂ ਕਿ ਹਾਂ, yes, I am ready to be baptized. ਸੋ ਉਹਦੇ ਵਾਸਤੇ ਅਸੀਂ ਪੜ੍ਹਦੇ ਹਾਂ ਗਲਾਤੀਆ ਤੀਸਰਾ ਅਧਿਆਇ, ਉਹਦਾ ਸਤਾਈ ਵਚਨ ਤੋਂ ਅਸੀਂ ਪੜ੍ਹਾਂਗੇ। ਇਸ ਜਗ੍ਹਾ 'ਤੇ ਲਿਖਿਆ, ਕਿਉਂ ਜੋ ਤੁਸਾਂ ਜਿੰਨਿਆਂ ਨੇ ਮਸੀਹ ਵਿੱਚ ਬਪਤਿਸਮਾ ਲਿਆ, ਮਸੀਹ ਨੂੰ ਪਹਿਨ ਲਿਆ। ਸੋ ਲਿਖਿਆ, ਕਿਉਂ ਜੋ ਜਿੰਨਿਆਂ ਨੇ ਮਸੀਹ ਵਿੱਚ ਬਪਤਿਸਮਾ ਲਿਆ, ਮਸੀਹ ਨੂੰ ਪਹਿਨ ਲਿਆ। ਸੋ ਮਸੀਹ ਨੂੰ ਪਹਿਨ ਲੈਣਾ, ਸੋ ਬਪਤਿਸਮਾ ਕੀ ਆ? ਮਸੀਹ ਨੂੰ ਪਹਿਨ ਲੈਣਾ। ਦੇਖੋ, ਮਸੀਹ ਨੂੰ ਪਹਿਨਣ ਤੋਂ ਭਾਵ ਕੀ ਆ ਕਿ ਪ੍ਰਭੂ ਯੀਸ਼ੂ ਮਸੀਹ ਦੀ ਹਰ ਸਿੱਖਿਆ ਨੂੰ, ਯੀਸ਼ੂ ਮਸੀਹ ਦੇ ਉਸ ਹਰ ਸਿਧਾਂਤ ਨੂੰ, ਯੀਸ਼ੂ ਮਸੀਹ ਦੀ ਉਸ ਆਗਿਆ ਨੂੰ, ਯੀਸ਼ੂ ਮਸੀਹ ਦਾ ਜੋ ਵੀ ਇੱਕ ਸਾਡੇ ਲਈ ਉਹਨੇ ਇੱਕ ਕਨਸਟੀਟਿਊਸ਼ਨ ਤਿਆਰ ਕੀਤਾ, ਇੱਕ ਸਵਰਗ ਦਾ ਜੋ ਇੱਕ ਸੰਵਿਧਾਨ ਉਹਨੇ ਸਾਨੂੰ ਤਿਆਰ ਕਰਕੇ ਦਿੱਤਾ ਹੈ, ਜੋ ਸਵਰਗ ਦਾ ਜੋ ਨਿਯਮ ਉਹਨੇ ਸਾਨੂੰ ਸੈੱਟ ਕਰਕੇ ਦਿੱਤੇ ਹੈ, ਉਸ ਹਰ ਨਿਯਮ ਨੂੰ, ਉਸ ਹਰ ਕਾਇਦੇ ਨੂੰ ਅਸੀਂ ਜਦੋਂ ਅਪਣਾ ਲੈਂਦੇ ਹਾਂ, ਜਾਂ ਕਹਿ ਲਓ ਕਿ ਅਪਣਾਉਣ ਦੇ ਲਈ ਅਸੀਂ ਪੂਰੀ ਤਰ੍ਹਾਂ ਤਿਆਰ ਹਾਂ। ਇਹ ਹੁੰਦਾ ਆ ਪ੍ਰਭੂ ਯੀਸ਼ੂ ਮਸੀਹ ਨੂੰ ਪਹਿਨ ਲੈਣਾ, ਮਤਲਬ ਪ੍ਰਭੂ ਯੀਸ਼ੂ ਮਸੀਹ ਦੇ ਵਚਨ ਔਰ ਉਹਦੀ ਸਿੱਖਿਆ ਨੂੰ, ਉਹਦੇ ਸੁਭਾਅ ਨੂੰ, ਉਸ ਵਰਗਾ ਜੋ ਚਾਲ ਚਲਨ, ਉਹਨੂੰ ਪਹਿਨ ਲੈਣਾ। ਇਹ ਹੁੰਦਾ ਹੈ ਯੀਸ਼ੂ ਮਸੀਹ ਨੂੰ ਪਹਿਨ ਲੈਣਾ। ਔਰ ਜੇ ਇੱਕ ਵਿਅਕਤੀ ਅਜੇ ਤੱਕ ਉਹ ਯੀਸ਼ੂ ਮਸੀਹ ਦੀ, ਪ੍ਰਭੂ ਯੀਸ਼ੂ ਮਸੀਹ ਦੀ ਜੋ ਪੂਰੀ ਸਿੱਖਿਆ ਆ, ਅਗਰ ਉਸ ਸਿੱਖਿਆ ਨੂੰ ਪਹਿਨਣ ਦੇ ਲਈ ਅਜੇ ਤਿਆਰ ਨਹੀਂ ਆ, ਅਜੇ ਉਹਨੂੰ ਲੱਗਦਾ ਕਿ ਜੋ ਜ਼ਿੰਦਗੀ ਉਹਦੀ ਚੱਲ ਰਹੀ ਆ, ਅਜੇ ਉਹ ਉਹਦੇ ਵਿੱਚ ਬਹੁਤ ਕੁਛ ਹੈ ਜੋ ਵਚਨ ਦੇ ਅਨੁਸਾਰ ਨਹੀਂ ਆ, ਔਰ ਅਗਰ ਉਹ ਅਜੇ ਉਹਨੂੰ ਛੱਡਣ ਲਈ ਤਿਆਰ ਨਹੀਂ ਆ, ਤੇ ਯੀਸ਼ੂ ਮਸੀਹ ਦੀ ਸਿੱਖਿਆ ਦੇ ਕੁਝ ਚੀਜ਼ਾਂ ਨੂੰ ਅਜੇ ਉਹ ਸਹਿਮਤ ਨਹੀਂ ਹੈਗਾ ਕਹਿ ਲਓ, ਜਾਂ ਅਜੇ ਉਹ ਉਹਨਾਂ ਨੂੰ ਅਪਣਾਉਣ ਲਈ ਤਿਆਰ ਨਹੀਂ ਆ, ਤਾਂ ਫਿਰ ਉਹ ਅਜੇ ਬਪਤਿਸਮੇ ਲਈ ਤਿਆਰ ਨਹੀਂ ਆ। ਜਿਸ ਤਰ੍ਹਾਂ ਕਿ ਯੀਸ਼ੂ ਮਸੀਹ ਨੇ ਕਿਹਾ ਕਿ ਜੇ ਤੇਰੀ ਇੱਕ ਗੱਲ 'ਤੇ ਕੋਈ ਥੱਪੜ ਮਾਰਦਾ ਆ ਤਾਂ ਤੂੰ ਦੂਸਰੀ ਗੱਲ ਵੀ ਉਹਦੇ ਅੱਗੇ ਕਰਨੀ ਹੈ। ਸੋ ਇਸ ਸਿੱਖਿਆ ਨੂੰ ਅਸੀਂ ਪਹਿਨ ਕੇ ਚੱਲਣਾ ਹੈ। ਯੀਸ਼ੂ ਮਸੀਹ ਨੇ ਕਿਹਾ ਤੁਸੀਂ ਅਨਿਆਏ ਜੋ ਆ ਉਹ ਸਹਾਰ ਲੈਣਾ ਹੈ, ਅਸੀਂ ਇਸ ਸਿੱਖਿਆ ਨੂੰ ਪਹਿਨ ਕੇ ਚੱਲਣਾ ਹੈ। ਯੀਸ਼ੂ ਮਸੀਹ ਨੇ ਕਿਹਾ ਤੁਸੀਂ ਮਾਫ ਕਰੋ ਤਾਂ ਕਿ ਤੁਹਾਡੇ ਪਾਪ ਵੀ ਮਾਫ ਕੀਤੇ ਜਾਣ। ਸੋ ਮਾਫ ਕਰਨ ਦੀ ਉਹ ਜਿਹੜੀ ਸਿੱਖਿਆ ਆ, ਮਾਫ ਕਰਨਾ, ਪ੍ਰਭੂ ਯੀਸ਼ੂ ਮਸੀਹ ਨੇ ਕਿਹਾ ਕਿ ਅਗਰ ਤੇਰਾ ਭਰਾ ਤੇਰਾ ਸੱਤ ਦਾ ਸੱਤਰ ਵਾਰੀ ਵੀ ਅਗਰ ਗੁਨਾਹ ਕਰੇ, ਮਤਲਬ ਇੱਕ ਦਿਨ 'ਚ ਚਾਰ ਸੌ ਨੱਬੇ ਵਾਰੀ ਵੀ ਉਹ ਗੁਨਾਹ ਕਰਦਾ ਆ ਔਰ ਫਿਰ ਵੀ ਉਹ ਮੁੜਦਾ ਆ, ਤੇਰੇ ਕੋਲ ਮਾਫੀ ਮੰਗਦਾ ਆ, ਤਾਂ ਤੂੰ ਤੂੰ ਮਾਫ ਕਰਨਾ ਹੈ ਉਹਨੂੰ।
ਸੋ ਕਹਿਣ ਦਾ ਭਾਵ ਕੀ ਆ ਕਿ ਅਸੀਂ ਇਹਨਾਂ ਸਾਰੀਆਂ ਸਿੱਖਿਆਵਾਂ ਨੂੰ, ਪ੍ਰਭੂ ਯੀਸ਼ੂ ਮਸੀਹ ਨੇ ਕਿਹਾ ਤੁਸੀਂ ਜਿਵੇਂ ਤੁਹਾਡਾ ਸਵਰਗੀ ਪਿਤਾ ਸੰਪੂਰਨ ਆ, ਤੁਸੀਂ ਸੰਪੂਰਨ ਹੋਵੋ। ਜਿਸ ਤਰ੍ਹਾਂ ਤੁਹਾਡਾ ਸੱਦਣ ਵਾਲਾ ਪਵਿੱਤਰ ਆ, ਤੁਸੀਂ ਪਵਿੱਤਰ ਹੋਵੋ। ਸੋ ਇਹਨਾਂ ਸਭ ਸਿੱਖਿਆਵਾਂ ਨੂੰ ਪਵਿੱਤਰਤਾਈ ਦੇ ਰਾਹ ਦੇ ਉੱਤੇ ਚੱਲਣ ਵਾਸਤੇ, ਖੁਦਾ ਦੇ ਡਰ ਔਰ ਖੁਦਾ ਦੇ ਭੈ ਵਿੱਚ ਚੱਲਣ ਦੇ ਲਈ ਅਸੀਂ ਜਦੋਂ ਆਪਣੇ ਆਪ ਨੂੰ ਅਰਪਣ ਕਰਦੇ ਹਾਂ, ਖੁਦਾ ਦੇ ਅੱਗੇ ਲੈ ਕੇ ਆਉਂਦੇ ਕਿ ਹਾਂ ਪ੍ਰਭੂ, ਤੁਸੀਂ ਸਾਨੂੰ ਇਸ ਵਚਨ, ਇਸ ਸਿੱਖਿਆ ਦੇ ਵਿੱਚ ਚਲਾਓ ਔਰ ਮੈਂ ਚੱਲਣ ਲਈ ਕੀ ਹਾਂ, ਤਿਆਰ ਹਾਂ। ਉਸ ਸਮੇਂ ਅਸੀਂ ਕਹਿ ਸਕਦੇ ਕਿ ਹਾਂ, ਮੈਂ ਬਪਤਿਸਮੇ ਲਈ ਤਿਆਰ ਹਾਂ। ਦੂਸਰੀ ਚੀਜ਼ ਦੇਖੋ ਅਗਲੀ, ਇਹਦੇ ਵਿੱਚ ਅਸੀਂ ਦੇਖਦੇ ਹਾਂ ਕਿ ਕੋਈ ਵੀ ਵਿਅਕਤੀ ਜਿਹੜਾ ਆ ਕਦੀ ਵੀ ਉਹ ਯੋਗ ਬਣ ਕੇ ਬਪਤਿਸਮਾ ਨਹੀਂ ਲੈ ਸਕਦਾ। ਜੇ ਕੋਈ ਕਹੇਗਾ ਕਿ ਉਹ ਪਹਿਲੋਂ ਥੋੜ੍ਹਾ ਯੋਗ ਬਣੇਗਾ, ਪਹਿਲੋਂ ਇੱਦਾਂ ਕਰੇਗਾ, ਫਿਰ ਬਪਤਿਸਮਾ ਲਵੇਗਾ। ਸੋ ਯੋਗਤਾ ਜਿਹੜੀ ਹੁੰਦੀ ਆ ਉਹ ਹਮੇਸ਼ਾ ਹੀ ਪਰਮੇਸ਼ਰ ਵੱਲੋਂ ਸਾਨੂੰ ਪ੍ਰਾਪਤ ਹੁੰਦੀ ਆ। ਅਸੀਂ ਕਦੀ ਵੀ ਆਪਣੇ ਆਪ ਅਸੀਂ ਕਦੀ ਯੋਗ ਨਹੀਂ ਬਣ ਸਕਦੇ। ਸੋ ਇਸ ਕਰਕੇ ਯੋਗ ਜਿਹੜਾ ਆ ਉਹ ਪਰਮੇਸ਼ਰ ਸਾਨੂੰ ਬਣਾਉਂਦਾ ਆ। ਅਸੀਂ ਸਿਰਫ ਤਿਆਰ ਹੋਣਾ, ਅਸੀਂ ਸਿਰਫ ਇੱਕ ਅਰਪਣ ਕਰਨਾ ਆਪਣੇ ਆਪ ਨੂੰ, ਅਸੀਂ ਸਿਰਫ ਇੱਕ ਚੋਣ ਕਰਨੀ ਹੁੰਦੀ ਹੈ ਕਿ ਮੈਂ ਕਿਹਨੂੰ ਚੁਣਦਾ ਹਾਂ ਆਪਣੇ ਵਾਸਤੇ। ਮੈਂ ਇਸ ਸੰਸਾਰ ਨੂੰ ਚੁਣਦਾ ਹਾਂ, ਇਸ ਸੰਸਾਰ ਦਾ ਅਭਿਲਾਸ਼ਾਈ ਜੀਵਨ ਨੂੰ ਚੁਣਦਾ ਹਾਂ, ਇਸ ਪਾਪ ਦੇ ਦੁਆਰਾ ਮਿਲਣ ਵਾਲੇ ਉਸ ਸੁੱਖ ਨੂੰ ਮੈਂ ਚੁਣਦਾ ਹਾਂ, ਜਾਂ ਮੈਂ ਪਰਮੇਸ਼ਰ ਨੂੰ ਚੁਣਦਾ ਹਾਂ, ਜਾਂ ਮੈਂ ਖੁਦਾ ਦੇ ਪਿੱਛੇ ਚੱਲਣ ਵਾਲਾ ਉਹ ਪਵਿੱਤਰਤਾ ਦੇ ਉਸ ਮਾਰਗ ਨੂੰ ਮੈਂ ਚੁਣਦਾ ਹਾਂ, ਜਾਂ ਮੈਂ ਪਰਮੇਸ਼ਰ ਦੇ ਉਸ ਅਨੰਤ ਜੀਵਨ ਨੂੰ ਚੁਣਦਾ ਹਾਂ। ਮੈਂ ਕਿਹਨੂੰ ਚੁਣਦਾ ਹਾਂ? ਇਹ ਸਾਡੀ ਚੋਣ ਜਿਹੜੀ ਆ, ਇਹੀ ਸਾਡੀ ਸਭ ਤੋਂ ਵੱਡਾ ਇੱਕ ਡਿਸੀਜਨ ਹੈ, ਸਾਡਾ ਇੱਕ ਫੈਸਲਾ ਜਿਹੜਾ ਪਰਮੇਸ਼ਰ ਨੂੰ ਮਤਲਬ ਜਿਹੜਾ ਪਰਮੇਸ਼ਰ ਦੇ ਲਈ ਉਸ ਦੁਆਰ ਨੂੰ ਖੋਲ੍ਹਦਾ ਆ, ਜੋ ਸਾਡੇ ਜੀਵਨ ਦਾ ਇੱਕ ਦੁਆਰ ਜਿਹਦੇ ਲਈ ਜਿਹਦੇ ਦੁਆਰਾ ਪਰਮੇਸ਼ਰ ਸਾਡੇ ਜੀਵਨ 'ਚ ਹੁੰਦਾ ਰਾਜ ਕਰਦਾ ਹੈ। ਜਿਸ ਤਰ੍ਹਾਂ ਯੀਸ਼ੂ ਮਸੀਹ ਨੇ ਪ੍ਰਾਰਥਨਾ ਕਰਨੀ ਸਿਖਾਇਆ ਹੈ, ਸਾਡੇ ਪਿਤਾ ਤੂੰ ਜੋ ਸੁਰਗ ਵਿੱਚ ਹੈ, ਤੇਰਾ ਨਾਮ ਪਾਕ ਮੰਨਿਆ ਜਾਏ, ਤੇਰਾ ਰਾਜ ਆਵੇ, ਤੇਰੀ ਮਰਜ਼ੀ ਜਿਸ ਤਰ੍ਹਾਂ ਅਸਮਾਨ ਤੇ ਪੂਰੀ ਹੁੰਦੀ ਹੈ ਧਰਤੀ ਤੇ ਵੀ ਹੋਵੇ। ਇੱਕ ਪ੍ਰਾਰਥਨਾ ਅਸੀਂ ਕਰਨੀ ਹੈ ਕਿ ਹੇ ਪ੍ਰਭੂ ਤੇਰਾ ਰਾਜ ਆਵੇ, ਮਤਲਬ ਤੇਰਾ ਰਾਜ ਜਿਸ ਪ੍ਰਕਾਰ ਸੁਰਗ ਵਿੱਚ ਆ ਉਸ ਪ੍ਰਕਾਰ ਤੇਰਾ ਰਾਜ ਜਿਹੜਾ ਆ ਉਹ ਪ੍ਰਿਥਵੀ ਤੇ ਆਵੇ, ਮਤਲਬ ਸਾਡੇ ਜੀਵਨ ਦੇ ਵਿੱਚ ਉਹ ਰਾਜ ਆਏ। ਜਿਸ ਤਰ੍ਹਾਂ ਸੁਰਗ ਵਿੱਚ ਤੇਰੀ ਮਰਜ਼ੀ ਪੂਰੀ ਹੁੰਦੀ ਆ ਉਸ ਤਰ੍ਹਾਂ ਮੇਰੇ ਜੀਵਨ 'ਚ ਵੀ ਪ੍ਰਭੂ ਤੇਰੀ ਮਰਜ਼ੀ ਜਿਹੜੀ ਕੀ ਆ ਪੂਰੀ ਹੋਵੇ। ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਧਿਆਨ ਵਿੱਚ ਰੱਖਦੇ ਹੋਏ ਅਸੀਂ ਚੱਲਣਾ ਆ ਕਿ ਮੈਂ ਮੇਰਾ ਚੁਣਾਵ ਕੀ ਆ, ਮੇਰੀ ਚੋਣ ਕੀ ਆ, what I have chosen, ਮੈਂ ਕੀ ਚੁਣਿਆ ਹੈ। ਸੋ ਇਸ ਕਰਕੇ ਜਦੋਂ ਅਸੀਂ ਚੁਣਦੇ ਹਾਂ ਕਿ ਹਾਂ ਪ੍ਰਭੂ ਮੈਂ ਤੁਹਾਨੂੰ ਚੁਣਦਾ ਹਾਂ, ਮੇਰੇ ਜੀਵਨ 'ਚ ਬਹੁਤ ਖਾਮੀਆਂ, ਬਹੁਤ ਕਮਜ਼ੋਰੀਆਂ ਹੈ। ਪ੍ਰਭੂ ਦੇ ਵਚਨ 'ਚ ਲਿਖਿਆ ਇਬਰਾਨੀ ਬਾਰਾਂ ਦੇ ਉਹਦਾ ਇੱਕ ਦੋ ਵਚਨ 'ਚ ਲਿਖਿਆ ਕਿ ਆਓ ਉਸ ਹਰੇਕ ਭਾਰ ਅਤੇ ਉਸ ਪਾਪ ਨੂੰ ਜੋ ਸਹਿਜ ਨਾਲ ਸਾਨੂੰ ਫਸਾ ਲੈਂਦਾ ਹੈ, ਅਸੀਂ ਉਹਨੂੰ ਪਰੇ ਸੁੱਟ ਕੇ ਅਸੀਂ ਉਸ ਦੌੜ ਨੂੰ ਜੋ ਸਾਡੇ ਸਾਹਮਣੇ ਰੱਖੀ ਹੋਈ ਆ, ਅਸੀਂ ਪ੍ਰਭੂ ਯੀਸ਼ੂ ਮਸੀਹ ਦੀ ਵੱਲ ਤੱਕਦੇ ਹੋਏ ਅਸੀਂ ਉਸ ਦੌੜ ਨੂੰ ਸਬਰ ਦੇ ਨਾਲ ਦੌੜੀਏ। ਇਸ ਕਰਕੇ ਪ੍ਰਭੂ ਦੇ ਵਚਨ 'ਚ ਜੋ ਲਿਖਿਆ ਕਿ ਅਸੀਂ ਉਸ ਪਾਪ ਤੇ ਹਰੇਕ ਪਾਪ ਨੂੰ ਪਰੇ ਸੁੱਟ ਕੇ ਜੋ ਸਹਿਜ ਨਾਲ ਸਾਨੂੰ ਫਸਾ ਲੈਂਦਾ ਹੈ, ਅਸੀਂ ਉਹਨੂੰ ਪਰੇ ਸੁੱਟ ਕੇ। ਇਸ ਕਰਕੇ ਬੜੇ ਪਾਪ ਜਾਂ ਬੜੀ ਅਭਿਲਾਸ਼ਾਵਾਂ, ਬੜੇ ਬੜਾ ਕੁਛ ਹੁੰਦਾ ਜੋ ਸਹਿਜ ਨਾਲ ਸਾਨੂੰ ਫਸਾ ਲੈਂਦਾ ਹੈ, ਜਿਹੜਾ ਸਾਨੂੰ ਕਿਤੇ ਨਾ ਕਿਤੇ ਇਹ ਅਹਿਸਾਸ ਕਰਾਉਂਦਾ ਕਿ ਅਸੀਂ ਕਦੀ ਵੀ ਅਸੀਂ ਪਵਿੱਤਰਤਾ ਦੇ ਮਾਰਗ ਤੇ ਚੱਲਣ ਦੇ ਲਾਇਕ ਨਹੀਂ ਹੋ ਸਕਦੇ। We can, we can never be able to walk on the holy path. ਪਰ ਜੇ ਅਸੀਂ ਆਪਣੇ ਆਪ ਨੂੰ ਖੁਦਾ ਦੇ ਅੱਗੇ ਅਰਪਣ ਕਰ ਦਿੰਦੇ ਹਾਂ, ਉਹ ਪਰਮੇਸ਼ਰ ਸਾਡੇ ਜੀਵਨ 'ਚ ਕੰਮ ਕਰਦਾ, ਤਾਂ ਆਟੋਮੈਟਿਕਲੀ ਜੋ ਅਸੀਂ ਯੋਗ ਬਣ ਸਕਦੇ, because God is able to make us able. ਪਰਮੇਸ਼ਰ ਯੋਗ ਆ ਕਿ ਉਹ ਸਾਨੂੰ ਯੋਗ ਬਣਾ ਸਕੇ। ਸੋ ਇਸ ਕਰਕੇ ਅਸੀਂ ਮਤਲਬ ਜੇ ਬਪਤਿਸਮੇ ਦੇ ਲਈ ਅਸੀਂ ਤਿਆਰ ਹੋਣਾ ਆ ਤਾਂ ਅਸੀਂ ਇੱਕ ਚੋਣ ਕਰਨੀ ਆ। ਸਭ ਤੋਂ ਨੰਬਰ ਇੱਕ ਅਸੀਂ ਸਿੱਖਿਆ ਕਿ ਬਪਤਿਸਮਾ ਇੱਕ ਆਗਿਆ ਹੈ ਖੁਦਾ ਦੀ, ਔਰ ਇਸ ਆਗਿਆ ਨੂੰ ਕਦੀ ਵੀ ਅਸੀਂ ਇੱਕ ਡੁਬਕੀ ਦੇ ਲਹਿਜ਼ੇ ਨਾਲ ਨਹੀਂ ਵੇਖਣਾ, ਬਲਕਿ ਆਗਿਆ ਆਗਿਆ ਆ, ਉਹ ਭਾਵੇਂ ਛੋਟੀ ਆ ਚਾਹੇ ਵੱਡੀ ਆ। ਅਸੀਂ ਖੁਦਾ ਨੂੰ ਆਦਰ ਦੇਣਾ ਹੈ, ਅਸੀਂ ਖੁਦਾ ਦੀ ਆਗਿਆ ਨੂੰ ਆਦਰ ਦੇਣਾ ਹੈ। ਅਸੀਂ ਕਦੀ ਵੀ ਖੁਦਾ ਦੀ ਆਗਿਆ ਨੂੰ ਇਸ ਨਜ਼ਰ ਨਾਲ ਨਹੀਂ ਦੇਖਣਾ ਕਿ ਡੁਬਕੀ ਆ, ਇਹਦੇ ਨਾਲ ਕੀ ਹੁੰਦਾ ਜਾਂ ਉਹਦੇ ਨਾਲ ਕੀ ਨਹੀਂ ਹੁੰਦਾ। ਦੂਸਰੀ ਚੀਜ਼, ਮਸੀਹ ਨੂੰ ਪਹਿਨ ਲੈਣਾ, ਮਤਲਬ ਜਿਸ ਤਰ੍ਹਾਂ ਅਸੀਂ ਇੱਕ ਸ਼ਰਟ ਪਹਿਨ ਲੈਂਦੇ ਹਾਂ ਨਾ, ਤੋ ਉਹ ਜਦੋਂ ਸ਼ਰਟ ਅਸੀਂ ਪਹਿਨ ਲੈਂਦੇ ਹਾਂ, ਫਿਰ ਲੋਕ ਸਾਡਾ ਜੋ ਸਰੀਰ ਨੂੰ ਨਹੀਂ ਦੇਖਦੇ, ਉਸ ਸ਼ਰਟ ਨੂੰ ਦੇਖਦੇ ਆ। ਜੋ ਕੱਪੜਾ ਅਸੀਂ ਪਹਿਨਦੇ ਹਾਂ, ਲੋਕ ਉਹਨੂੰ ਦੇਖਦੇ ਆ, ਸਾਡੇ ਸਰੀਰ ਨੂੰ ਨਹੀਂ ਦੇਖਦੇ। ਅਗਰ ਕਿਸੇ ਦਾ ਸਕਿਨ ਖਰਾਬ ਵੀ ਆ, ਅਗਰ ਉਹ ਸ਼ਰਟ ਪਹਿਨ ਲੈਂਦਾ ਆ, ਅਗਰ ਉਹ ਸ਼ਰਟ ਬਿਲਕੁਲ ਸਾਫ਼ ਆ, ਤਾਂ ਸ਼ਰਟ ਨਜ਼ਰ ਆਉਂਦੀ, ਸਕਿਨ ਨਜ਼ਰ ਨਹੀਂ ਆਉਂਦੀ। ਇਸੇ ਤਰ੍ਹਾਂ ਜਦੋਂ ਅਸੀਂ ਯੀਸ਼ੂ ਮਸੀਹ ਨੂੰ ਪਹਿਨ ਲੈਂਦੇ ਹਾਂ, ਪ੍ਰਭੂ ਯੀਸ਼ੂ ਦਾ ਸੁਭਾਅ ਲੋਕ ਦੇਖਣਗੇ, ਪ੍ਰਭੂ ਯੀਸ਼ੂ ਮਸੀਹ ਦਾ ਪਵਿੱਤਰਤਾ ਵਾਲਾ ਉਹ ਜੀਵਨ ਨੂੰ ਸਾਡੇ ਵਿੱਚੋਂ ਦੇਖਣਗੇ, ਪ੍ਰਭੂ ਯੀਸ਼ੂ ਮਸੀਹ ਦੀ ਮਹਿਮਾ ਨੂੰ ਸਾਡੇ ਜੀਵਨ 'ਚੋਂ ਦੇਖਣਗੇ, ਪ੍ਰਭੂ ਯੀਸ਼ੂ ਮਸੀਹ ਦਾ ਜੋ ਕਰੈਕਟਰ ਸਾਡੇ ਜੀਵਨ 'ਚ ਨਜ਼ਰ ਆਏਗਾ ਜੇ ਅਸੀਂ ਪਹਿਨ ਕੇ ਚੱਲਾਂਗੇ। ਕਿਉਂਕਿ ਯੀਸ਼ੂ ਮਸੀਹ ਦਾ ਜੋ ਸਿੱਖਿਆ ਨੂੰ ਆਪਣੇ ਦਿਮਾਗ 'ਚ ਲੈ ਕੇ ਚੱਲਣਾ ਔਰ ਉਸ ਸਿੱਖਿਆ ਨੂੰ ਪਹਿਨ ਕੇ ਚੱਲਣਾ। ਅਗਰ ਤੁਸੀਂ ਇੱਕ ਸੂਟ ਲੈ ਕੇ ਅਲਮਾਰੀ 'ਚ ਰੱਖਿਆ ਆ ਤਾਂ ਕੋਈ ਉਹਨੂੰ ਨਹੀਂ ਦੇਖੇਗਾ ਤੁਹਾਡੇ ਘਰ ਆ ਕੇ। ਤੁਸੀਂ ਬਾਹਰ ਚੱਲ ਫਿਰ ਰਹੇ ਜੇ, ਪਰ ਉਹ ਕਮੀਜ਼ ਵਾਈਟ ਕਲਰ ਦਾ, ਚਾਹੇ ਉਹ ਕਿਹੜੇ ਵੀ ਕਲਰ ਦਾ, ਚਾਹੇ ਉਹ ਕਿੰਨਾ ਵੀ ਖੂਬਸੂਰਤ ਹੈ, ਪਰ ਉਸ ਸਮੇਂ ਸੰਸਾਰ ਨੂੰ ਨਜ਼ਰ ਆਏਗਾ ਜਦੋਂ ਤੁਸੀਂ ਉਹਨੂੰ ਪਹਿਨ ਕੇ ਚੱਲੋਗੇ। ਇਸੇ ਪ੍ਰਕਾਰ ਬਹੁਤ ਸਾਰੇ ਲੋਕ ਹੈ ਜਿਨ੍ਹਾਂ ਕੋਲ ਸਿੱਖਿਆ ਹੈ, ਗਿਆਨ ਹੈ, ਨੌਲੇਜ ਹੈ, they have a lot of knowledge, ਪਰ ਫਿਰ ਵੀ ਸੰਸਾਰ ਉਹਨਾਂ ਦੇ ਜੀਵਨ 'ਚ ਉਸ ਸਿੱਖਿਆ ਨੂੰ ਨਹੀਂ ਦੇਖਦਾ, ਕਿਉਂਕਿ ਉਹ ਪਹਿਨ ਕੇ ਨਹੀਂ ਚੱਲਦੇ।
ਇਸ ਕਰਕੇ ਬਪਤਿਸਮੇ ਲਈ ਜੋ ਤਿਆਰੀ ਆ, ਉਹਦੇ ਲਈ ਸਭ ਤੋਂ ਪਹਿਲਾ ਕਦਮ ਜਿਹੜਾ ਇੱਕ ਸਮਰਪਣ, ਇੱਕ ਚੋਣ। ਸੋ ਪ੍ਰਭੂ ਨੂੰ ਪਹਿਨ ਲੈਣ ਦਾ ਜੋ ਫੈਸਲਾ ਕਿ ਹਾਂ ਪ੍ਰਭੂ, ਮੈਂ ਤੈਨੂੰ ਪਹਿਨਣ ਲਈ ਤਿਆਰ ਹਾਂ, ਕਿਉਂਕਿ ਜੋ ਤੁਸੀਂ ਪਹਿਨਣ ਜਾ ਰਹੇ ਹੋ ਉਹਦੇ ਤੋਂ ਪਹਿਲਾਂ ਤੁਹਾਨੂੰ ਉਤਾਰਨਾ ਪਏਗਾ ਆਪਣਾ ਪਹਿਲਾ ਜੋ ਪੁਰਾਣਾ ਸੁਭਾਅ, ਪੁਰਾਣੀ ਇਨਸਾਨੀਅਤ, ਪੁਰਾਣਾ। We have to take off all the old things, old nature, all old habits. ਸਾਰਾ ਪੁਰਾਣੀ ਆਦਤ, ਪੁਰਾਣਾ ਸੁਭਾਅ, ਹਰ ਚੀਜ਼ ਨੂੰ ਅਸੀਂ ਕੀ ਕਰਨਾ ਹੈ? ਉਤਾਰਦੇ ਹੋਏ ਅਸੀਂ ਪ੍ਰਭੂ ਯੀਸ਼ੂ ਮਸੀਹ ਨੂੰ ਪਹਿਨਣ ਲਈ, ਉਹਦੀ ਸਿੱਖਿਆ ਨੂੰ ਪਹਿਨਣ ਲਈ ਅਸੀਂ ਅਰਪਣ ਕਰਨਾ। ਸੋ ਪ੍ਰਭੂ ਇਸ ਵਚਨ ਦੇ ਨਾਲ ਆਸ਼ੀਸ਼ ਦੇ।